ਸਾਨੂੰ ਤਾਂ ਇਹ ਸੀ ਕਿਤੇ ਪੰਜਾਬ ਦੇ ਵਿੱਚ ਹੀ ਜਿਹੜਾ ਕਿ ਸਭ ਤੋਂ ਵੱਧ ਜਿਹੜਾ ਪਖੰਡਵਾਦ ਦਾ ਬੋਲਬਾਲਾ ਨਹੀਂ, ਇਹਨੇ ਤਾਂ ਇੰਨੀਆਂ ਕੁ ਜੜ੍ਹਾਂ ਨਸ਼ੇ ਵਾਂਗੂ ਪਸਾਰ ਰੱਖੀਆਂ ਨੇ ਕਿ ਹਰ ਇੱਕ ਸੂਬੇ ਦੇ ਵਿੱਚ ਅਜਿਹੇ ਪਖੰਡੀ ਬਾਬੇ ਬੈਠੇ ਨੇ, ਜਿੱਥੇ ਉਹਨਾਂ ਦੇ ਵੱਲੋਂ ਆਪਣੇ ਨੇੜਲੇ ਲੋਕਾਂ ਨੂੰ, ਜਿਹੜੇ ਨੇੜਲੇ ਇਲਾਕੇ ਨੇ ਉਹਨਾਂ ਦੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਸੋਸ਼ਲ ਮੀਡੀਆ ਦਾ ਜਿਹੜਾ ਜ਼ਰੀਆ ਲਿਆ ਜਾ ਰਿਹਾ। ਇੱਕ ਵੀਡੀਓ ਜਿਹੜੀ ਤੁਹਾਨੂੰ ਅਸੀਂ ਕੱਲ੍ਹ ਵੀ ਦਿਖਾਈ ਸੀ, ਤਾਂ ਇੱਕ ਹੋਰ ਪਾਰਟ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਜਿਹੜਾ ਮੁੰਡਾ ਆ, ਨੌਜਵਾਨ ਮੁੰਡਾ, ਇਹਦਾ ਕਹਿਣਾ ਹੈ ਕਿ ਉਸ ਦੇ ਵਿੱਚ ਹਨੂੰਮਾਨ ਆਉਂਦਾ ਤੇ ਹਨੂੰਮਾਨ ਦੇ ਵਾਂਗ ਜਿਹੜਾ ਕਿ ਉਸ ਦੇ ਵਿੱਚ ਆਉਂਦਾ ਤੇ ਭਗਤੀ ਕਰਦਾ, ਇਸ ਕਰਕੇ ਲੋਕਾਂ ਦੇ ਇਲਾਜ ਕਰਦਾ। ਕਿਉਂਕਿ ਕਿਹਾ ਜਾ ਰਿਹਾ ਕਿ ਇਸ ਮੁੰਡੇ ਦੇ ਉਸ ਇਲਾਕੇ ਦੇ ਵਿੱਚ ਇੰਨੇ ਕੁ ਜ਼ਿਆਦਾ ਚਰਚੇ ਨੇ ਕਿ ਲੋਕਾਂ ਨੂੰ ਇੰਨਾ ਵਿਸ਼ਵਾਸ ਹੈ ਕਿ ਵਾਕਈ ਹੀ ਜਿਹੜਾ ਇਹ ਹਨੂੰਮਾਨ ਇਸ ਮੁੰਡੇ ਦੇ ਵਿੱਚ ਆਉਂਦਾ ਤੇ ਇਹ ਲੋਕਾਂ ਦੇ ਇਲਾਜ ਕਰਦਾ, ਲੋਕਾਂ ਦੇ ਦੁੱਖ ਤਕਲੀਫਾਂ ਨੂੰ ਦੂਰ ਕਰਦਾ। ਇਸ ਕਰਕੇ ਵੱਡੀ ਗਿਣਤੀ ਦੇ ਵਿੱਚ ਲੋਕ ਇਸ ਦੇ ਕੋਲ ਆਉਂਦੇ ਨੇ। ਤੁਸੀਂ ਦੇਖ ਹੀ ਸਕਦੇ ਹੋ ਕਿ ਕਿਵੇਂ ਇਹਨੇ ਨਾਰੀਅਲ ਦਾ ਢੇਰ ਲਾਇਆ ਹੋਇਆ ਤੇ ਕਿਵੇਂ ਟਪੂਸੀਆਂ ਜਿਹਾ ਮਾਰਦਾ ਹੋਇਆ ਨਜ਼ਰ ਆਉਂਦਾ। ਪਰ ਇੱਥੇ ਦੇ ਲੋਕ ਇਸ ਪਖੰਡੀ ਨੂੰ ਇੰਨਾ ਮੰਨਦੇ ਨੇ ਕਿ ਜੇਕਰ ਇਹ ਕੋਈ ਵੀ ਗੱਲ ਕਹਿ ਦੇ ਤਾਂ ਲੋਕ ਸਿਰ ਮੱਥੇ ਪ੍ਰਵਾਨ ਕਰਦੇ ਨੇ ਕਿ ਵਾਕਈ ਇਸ ਦੇ ਵਿੱਚ ਕੁਛ ਆਉਂਦਾ, ਤੇ ਲੋਕ ਇਹ ਵੀ ਦਾਅਵਾ ਕਰਦੇ ਨੇ ਕਿ ਇਸ ਨੂੰ ਵਾਕਈ ਸ਼ਕਤੀਆਂ ਪ੍ਰਦਾਨ ਨੇ ਤੇ ਲੋਕਾਂ ਦੇ ਮਸਲੇ ਹੱਲ ਹੋਏ ਨੇ, ਲੋਕਾਂ ਦਾ ਇਲਾਜ ਹੋਇਆ, ਲੋਕਾਂ ਦੀਆਂ ਬਿਮਾਰੀਆਂ ਟੁੱਟੀਆਂ, ਦੁੱਖ ਦਰਦ ਟੁੱਟੇ ਨੇ। ਇਸ ਕਰਕੇ ਲੋਕ ਵੱਡੀ ਗਿਣਤੀ ਦੇ ਵਿੱਚ ਇਸ ਬਾਬੇ ਦੇ ਕੋਲ ਆਉਂਦੇ ਨੇ ਜਿਹੜਾ ਆਪਦੇ ਆਪ ਨੂੰ ਬਾਬਾ ਕਹਾਉਂਦਾ ਹੈ। ਦੂਜੇ ਪਾਸੇ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਜਦੋਂ ਇਹ ਟੱਪਦਾ ਜਾਂ ਨਜ਼ਰ ਆਉਂਦਾ ਤਾਂ ਇੱਕ ਮਹਿਲਾ, ਉਹਦੇ ਵਿੱਚ ਪਤਾ ਨਹੀਂ ਕਿਹੜੀ ਸ਼ੈ ਆ ਜਾਂਦੀ ਹੈ, ਜਿਹਨੂੰ ਅੱਜ ਕੱਲ੍ਹ ਅਸੀਂ ਕਹਿੰਦੇ ਨੇ ਵੀ ਭਾਈ ਭੂਤ ਆ ਗਿਆ, ਪ੍ਰੇਤ ਆ ਗਿਆ, ਇੱਦਾਂ ਦੀਆਂ ਗੱਲਾਂ ਅਸੀਂ ਅਕਸਰ ਸੁਣਨ ਨੂੰ ਮਿਲਦੀਆਂ ਨੇ। ਤਾਂ ਉਹ ਚੀਜ਼ ਇਸ ਮਹਿਲਾ ਦੇ ਵਿੱਚ ਆ ਜਾਂਦੀ, ਜਿਸ ਤੋਂ ਬਾਅਦ ਉਹ ਵੀ ਜਿਹੜਾ ਕਿ ਸਿਰ ਚਾ ਘੁਮਾਉਣ ਲੱਗ ਪੈਂਦੀ ਹੈ। ਤਾਂ ਅਜਿਹੀਆਂ ਅਨੇਕਾਂ ਵੀਡੀਓਜ਼ ਸੋਸ਼ਲ ਮੀਡੀਆ ਦੇ ਉੱਤੇ ਪਈਆਂ ਨੇ, ਜਿੱਥੇ ਕਿ ਹਰ ਇੱਕ ਸੂਬੇ ਦੇ ਵਿੱਚ ਪਖੰਡਵਾਦ ਦਾ ਬੋਲਬਾਲਾ ਹੁੰਦਾ ਨਜ਼ਰ ਆ ਰਿਹਾ। ਚਾਰੇ ਪਾਸੇ ਲੋਕਾਂ ਨੇ ਧਰਮ ਦੇ ਨਾਂ ਦੇ ਉੱਤੇ ਦੁਕਾਨਾਂ ਖੋਲ੍ਹ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਉਹਨਾਂ ਨੂੰ ਚੰਗੇ ਰਾਹ ਤੇ ਤਾਂ ਕੀ ਪਾਉਣਾ, ਬਲਕਿ ਉਹਨਾਂ ਨੂੰ ਚੰਗੇ ਰਾਹ ਤੋਂ ਹਟਾ ਕੇ ਇੱਕ ਪਖੰਡਵਾਦ ਦੇ ਰਾਹ ਦੇ ਉੱਤੇ ਤੋਰਿਆ ਜਾ ਰਿਹਾ ਕਿ ਤੁਹਾਡੇ ਇੱਥੇ ਹੱਲ ਹੋ ਜਾਣਗੇ, ਪਰ ਅਜਿਹਾ ਕੁਝ ਵੀ ਨਹੀਂ ਹੁੰਦਾ। ਲੋਕ ਕਿਉਂ ਨਹੀਂ ਸਮਝਦੇ? ਜਦੋਂ ਗੁਰੂਆਂ ਦਾ ਸਮਾਂ ਸੀ ਜਾਂ ਫਿਰ ਦੇਵੀ ਦੇਵਤਿਆਂ ਦਾ ਸਮਾਂ ਸੀ, ਕਿ ਉਸ ਵਕਤ ਅਜਿਹਾ ਦੇਖਿਆ ਸੀ ਕਿ ਕਿਸੇ ਬਾਬੇ ਨੇ ਜਾਂ ਸੁਣਿਆ ਹੋਵੇ? ਕਿਉਂਕਿ ਅਸੀਂ ਹੁਣ ਵੀ ਤਾਂ ਪੜ੍ਹਦੇ ਹਾਂ ਕਿ ਸਾਡੇ ਗੁਰੂਆਂ ਨੇ ਕਿੰਨੀਆਂ ਕੁਰਬਾਨੀਆਂ ਕੀਤੀਆਂ, ਇਤਿਹਾਸ ਜਿਹੜਾ ਕਿ ਰਚਿਆ ਹੋਇਆ, ਤਾਂ ਇਹ ਸਾਨੂੰ ਸਭ ਨੂੰ ਪਤਾ। ਕਦੇ ਕਿਤੇ ਦੇਖਿਆ ਵੀ ਹਾਂ ਵੀ ਕਿਸੇ ਵੀ ਬਾਬੇ ਨੇ ਜਾਂ ਕਿਸੇ ਵੀ ਧਰਮ ਦੇ ਵਿੱਚ ਕਿਸੇ ਨੇ ਹੱਥ ਲਾਇਆ ਤੇ ਠੀਕ ਹੋ ਗਏ ਹੋਣ, ਜਾਂ ਲੋਕਾਂ ਨੂੰ ਗੁੰਮਰਾਹ ਕੀਤਾ ਹੋਣਾ ਵੀ ਤੂੰ ਦਵਾਈ ਨਾ ਲੈ, ਐਦਾਂ ਹੀ ਠੀਕ ਹੋ ਜਾਏਗਾ। ਫਿਰ ਜਿਹੜੀ ਸੰਜੀਵਨੀ ਬੂਟੀ ਲੈ ਕੇ ਆਏ ਸੀ, ਜੇਕਰ ਐਦਾਂ ਠੀਕ ਹੋ ਤਾਂ ਫਿਰ ਉਹਨਾਂ ਨੇ ਤਾਂ ਹੱਥ ਹੀ ਲਾ ਦੇਣਾ ਸੀ, ਜਦਕਿ ਉਹ ਤਾਂ ਬਹੁਤ ਪਹੁੰਚੇ ਹੋਏ ਸੀ, ਤਾਂ ਫਿਰ ਸੰਜੀਵਨੀ ਬੂਟੀ ਦੀ ਕੀ ਜ਼ਰੂਰਤ ਪੈਣੀ ਸੀ? ਤਾਂ ਇਹ ਤਾਂ ਕਰਕੇ ਕਿਹਾ ਵੀ ਤੇ ਲੋਕ ਪਖੰਡਵਾਦ ਦੇ ਵਿੱਚ ਨਾ ਫਸ ਜਾਣ ਵੀ ਹਾਂ ਵੀ ਜੇਕਰ ਬਾਬੇ ਹੱਥ ਲਾਉਂਦੇ ਨੇ ਤਾਂ ਠੀਕ ਹੋ ਜਾਣਗੇ। ਲੋਕਾਂ ਨੂੰ ਗੁੰਮਰਾਹ ਨਾ ਕੀਤਾ ਜਾਵੇ, ਅਜਿਹੇ ਲੋਕਾਂ ਤੋਂ ਬਚਿਆ ਕਰੋ ਜਿੰਨਾ ਹੋ ਸਕਦਾ, ਤੇ ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ।